ਮਨੁੱਖਤਾ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ ਇੱਕ ਘਿਨਾਉਣਾ ਮਾਮਲਾ ਫਿਰੋਜ਼ਪੁਰ ਤੋਂ ਉਸ ਵੇਲੇ ਸਾਹਮਣੇ ਆਇਆ ਜਦੋਂ ਇੱਕ ਮਹਿਲਾ ਨੂੰ ਖਿਡੌਣੇ ਦੀ ਤਰ੍ਹਾਂ ਖਰੀਦਿਆ ਅਤੇ ਵੇਚਿਆ, ਬੰਧੂਆ ਮਜ਼ਦੂਰ ਦੀ ਤਰ੍ਹਾਂ ਕੰਮ ਕਰਵਾਇਆ ਤੇ ਸਰੀਰਕ ਸ਼ੋਸ਼ਣ ਕੀਤਾ, ਜਿਹਦਾ ਜਦੋਂ ਪਰਦਾਫਾਸ਼ ਹੋਇਆ ਤਾਂ ਇਹ ਗੱਲ ਸੁਣ ਕੇ ਰੌਂਗਟੇ ਖੜੇ ਹੋ ਗਏ। ਪੀੜਤ ਮਹਿਲਾ ਨੇ ਦੱਸਿਆ ਕਿ ਮੂਲ ਰੂਪ ਦੇ ਵਿੱਚ jalandhar ਦੀ ਰਹਿਣ ਵਾਲੀ ਸੀ ਤੇ ਉਸ ਦਾ ਵਿਆਹ jalandhar ਜ਼ਿਲ੍ਹੇ ਦੇ ਵਿੱਚ ਇੱਕ ਨੌਜਵਾਨ ਨਾਲ ਹੋਇਆ ਸੀ। ਉਹਨਾਂ ਦੇ ਘਰ ਇੱਕ ਬੇਟੀ ਪੈਦਾ ਹੋਈ। ਉਸ ਤੋਂ ਬਾਅਦ ਸਭ ਕੁਝ ਠੀਕ ਹੋ ਰਿਹਾ ਸੀ ਤਾਂ ਉਸਦੇ ਪਤੀ ਨੇ ਅਚਾਨਕ ਦੂਸਰਾ ਵਿਆਹ ਕਰਵਾ ਲਿਆ ਤੇ ਉਸ ਨੂੰ ਘਰੋਂ ਕੱਢ ਦਿੱਤਾ। ਉਸ ਤੋਂ ਬਾਅਦ ਅੱਗੇ ਕੀ ਕੁਝ ਹੋਇਆ ਇਸ ਮਹਿਲਾ ਦੇ ਨਾਲ, ਤੁਸੀਂ ਉਸ ਦੀ ਜ਼ੁਬਾਨੀ ਸੁਣ ਲਓ।
ਹਾਂਜੀ।
ਤੇ ਵਿਆਹੇ ਕਿੱਥੇ ਤੁਸੀਂ?
ਵਿਆਹੇ ਸ਼ਾਹਕੋਟ ਸੀ ਵਿਆਹੀ। ਹਾਂਜੀ ਹਾਂਜੀ।
ਸ਼ਾਹਕੋਟ ਵਿਆਹੇ ਸੀ। ਕਿੰਨੇ ਸਾਲ ਹੋ ਗਏ ਵਿਆਹ ਹੋਏ ਨੂੰ?
ਵਿਆਹ ਨੂੰ ਹਾਂਜੀ, ਜ਼ਿਆਦਾ ਹੀ ਹੋ ਗਿਆ ਹੁਣ।
ਬਾਰਾਂ ਤੇਰਾਂ ਸਾਲ ਹੋ ਗਏ ਨਾ ਕਿ ਜ਼ਿਆਦਾ? ਅੱਛਾ ਅੱਛਾ, ਜ਼ਿਆਦਾ ਦੇਰ ਹੋ ਗਈ।
ਹਾਂਜੀ ਹਾਂਜੀ।
ਤੇ ਉਹ ਘਰ ਵਾਲਾ ਕੀ ਕਰਦਾ ਸੀ ਤੁਹਾਡਾ?
ਘਰ ਵਾਲਾ ਆਟੋ ਚਲਾਉਂਦਾ ਸੀ, ਟੈਂਪੂ। ਹਾਂਜੀ ਹਾਂਜੀ।
ਆਟੋ ਚਲਾਉਂਦਾ ਸੀ। ਕੀ ਗੱਲਬਾਤ ਹੋਈ? ਲੜਕੀ ਲਿਆ ਕੋਈ ਜਨਾਨੀ ਲਿਆ ਕੱਢ ਕੇ? ਕੀ
ਜਨਾਨੀ ਲਿਆ ਸੀ ਹੋਰ। ਹਾਂਜੀ।
ਜਨਾਨੀ ਹੋਰ ਲਿਆ?
ਘਰ ਵਾਲੀ ਹੋਰ ਲਿਆ ਸੀ। ਹਾਂਜੀ।
ਤੁਹਾਨੂੰ ਕੀ ਕਰਤਾ?
ਮੈਨੂੰ ਬਾਹਰ ਕੱਢ ਦਿੱਤਾ ਘਰੋਂ।
ਘਰੋਂ ਬਾਹਰ ਕੱਢਤਾ?
ਹਾਂਜੀ।
ਅੱਛਾ, ਬੱਚਾ ਸਮੇਤ?
ਹਾਂਜੀ, ਬੱਚੇ ਤੇ ਮੈਨੂੰ ਬਾਹਰ ਕੱਢ ਦਿੱਤਾ ਉਹਨੇ।
ਅੱਛਾ, ਫਿਰ ਤੇ ਤੁਹਾਡਾ ਤਾਏ ਦੇ ਲੜਕੇ ਨੇ ਕੀ ਗੱਲਬਾਤ ਹੋਈ?
ਹਾਂਜੀ। ਹਾਂਜੀ, ਉਹਨੇ ਗਾਂਹ ਦੀ ਗਾਂਹ ਵੇਚ ਦਿੱਤਾ ਬਾਅਦ 'ਚ।
ਕਿਹਨੇ ਵੇਚਿਆ?
ਤਾਏ ਦੇ ਲੜਕੇ ਨੇ। ਹਾਂਜੀ।
ਤਾਏ ਦੇ ਲੜਕੇ ਨੇ ਗਾਂਹ ਵੇਚਿਆ?
ਹਾਂਜੀ।
ਅੱਛਾ, ਉਸ ਤੋਂ ਬਾਅਦ ਕੌਣ ਲੈ ਆਇਆ ਤੈਨੂੰ?
ਹਾਂਜੀ, ਜੋਤੀ ਲਈ ਸੀ ਰਾਜਸਥਾਨ 'ਚ। ਹਾਂਜੀ।
ਜੋਤੀ ਕਿੱਥੋਂ ਦੀ ਰਹਿਣ ਵਾਲੀ? ਫਿਰੋਜ਼ਪੁਰ ਦੀ?
ਉਹ ਰਾਜਸਥਾਨ 'ਚ। ਹਾਂਜੀ।
ਅੱਛਾ, ਰਾਜਸਥਾਨ ਦੀ।
ਹਾਂਜੀ, ਰਾਜਸਥਾਨ 'ਚ ਰਹਿਣ ਵਾਲੀ ਸੀ।
ਅੱਛਾ, ਇੱਥੇ ਲਈ ਫਿਰੋਜ਼ਪੁਰ ਤੈਨੂੰ?
ਹਾਂਜੀ ਹਾਂਜੀ, ਇੱਥੇ ਲਈ ਫਿਰੋਜ਼ਪੁਰ 'ਚ।
ਤੇ ਅੱਗੇ ਕਿੱਥੇ ਵੇਚਤਾ?
ਉਹਨੇ ਗਾਂਹ ਦੀ ਗਾਂਹ ਵੇਚ ਵੇਚਿਆ ਇੱਥੇ, ਆਪਣੀ ਮਾਂ ਕੋਲ ਛੱਡ ਗਈ ਹੈਗੀ।
ਮਾਂ ਕੋਲ ਛੱਡ ਕੇ
ਆਪਣੀ ਮਾਂ ਨੇ ਲਾਲਚ 'ਚ ਵੇਚਿਆ ਪਹਿਲਾਂ।
ਅਗਾਂਹ ਵੇਚਤਾ?
ਹਾਂਜੀ।
ਕਿੱਥੇ ਵੇਚਿਆ? ਰਾਜਸਥਾਨ?
ਲਾਲਚੀ ਲੋਕ ਹੈ। ਹਾਂਜੀ। ਗਾਂਹ ਦੀ ਵੇਚਣ ਨੂੰ।
ਅੱਛਾ, ਤੇ ਮਾਂ ਕੀ ਕਰਾਉਂਦੀ ਸੀ ਉਹਦੀ ਘਰੇ?
ਹਾਂਜੀ। ਘਰੇ ਬੱਕਰੀਆਂ ਚਰਾਉਣੀਆਂ। ਹਾਂਜੀ, ਗਿਆਰਾਂ ਸਾਲ ਹੋ ਗਏ।
ਕੁੱਟ ਗਿਆਰਾਂ ਸਾਲ ਹੋ ਗਏ ਨੇ। ਕੁੱਟਦੀ ਵੀ ਸੀ ਤੁਹਾਨੂੰ?
ਹਾਂਜੀ, ਇੱਧਰ ਹਾਂਜੀ, ਕੁੱਟਦੀ ਵੀ ਸੀ ਬਾਹਰ।
ਕਿੰਨਾ ਕੁ ਕੁੱਟਦੀ ਸੀ?
ਕੁੱਟਦੀ ਮਾਰਦੀ ਬਾਹਰ ਕੱਢ ਦਿੰਦੀ, ਭੁੱਖੇ ਰੱਖਦੀ।
ਇਹ ਕੀ ਇਹ ਜਿਹੜੇ ਆ ਨਿਸ਼ਾਨ ਨੇ ਇਹਦੇ ਨਾਲ, ਇਹ ਕੀ ਹੋਇਆ ਕੀ?
ਇਹ ਸੰਗਲਾਂ ਦੇ ਨਿਸ਼ਾਨ ਨੇ, ਸੰਗਲ ਲਾ ਕੇ ਬੰਨ੍ਹਦੇ।
ਇੰਨਾ ਕੁ ਤਸ਼ੱਦਦ ਹੈ?
ਹਾਂਜੀ, ਪੀਟੀਆਈ ਵੀ ਰੱਖਦੇ। ਹਾਂਜੀ।
ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਸੀ, ਬਾਹਰ ਨਹੀਂ ਨਿਕਲਣ ਦਿੰਦੇ?
ਸੰਗਲਾਂ ਨੂੰ ਬੰਨ੍ਹ ਕੇ ਰੱਖਦੇ ਸੀ। ਨਹੀਂ ਜੀ, ਬਾਹਰ ਨਹੀਂ ਨਿਕਲਦੇ। ਉਹਨਾਂ ਨੂੰ ਡਰ ਸੀ ਵੀ ਇਹ ਚਲੀ ਗਈ ਤਾਂ ਅਸੀਂ ਪੈਸੇ ਕਿੱਥੋਂ ਕਮਾਉਣੇ, ਪੈਸੇ ਬੋਲੇ ਕਿੱਥੋਂ।
ਅੱਛਾ, ਪੈਸੇ ਕਮਾਉਂਦੇ ਸੀ ਤੁਹਾਡੇ। ਠੀਕ ਹੈ।
ਹਾਂਜੀ, ਉਹਨਾਂ ਨੂੰ ਸੀ ਵੀ ਗਾਂ ਦੀ ਗਾਂ ਚਲੋ ਵੇਚਦੇ ਤਾਂ ਹੈਗੇ, ਸਾਡੀ ਮੰਨਦੀ ਆ ਵੀ ਜਾਣਾ ਕਿੱਥੇ ਇਹਨੇ ਰਮਨ ਵੀ ਕਿਹੜਾ ਕੋਈ ਸਿਰ ਤੇ ਹੋਵੇ ਤਾਂ ਜਾਵੇ।
ਹਾਂ, ਤੇ ਹੋਰ ਕੀ ਕੰਮ ਕਰਾਉਂਦੇ ਸੀ?
ਘਰ ਦਾ ਕੰਮ ਸਾਰਾ ਕਰਵਾਉਣਾ। ਹਾਂਜੀ।
ਘਰ ਦਾ ਕੰਮ, ਬੱਕਰੀਆਂ ਬੁੱਕਰੀਆਂ ਦੇ?
ਹਾਂਜੀ, ਬੱਕਰੀਆਂ ਚਰਾਉਣੀਆਂ। ਹਾਂਜੀ।
ਅੱਛਾ,
ਘਰ ਦਾ ਵੀ ਸਾਰਾ ਕਰਨਾ। ਹਾਂਜੀ। ਉਹ ਕਮਾਈ ਦਾ ਸਾਧਨ ਉਹਨਾਂ ਨੂੰ ਬਾਹਲਾ ਬਣਾ ਲਿਆ ਮੈਨੂੰ ਸਗੋਂ।
ਪੈਸੇ ਦੀ ਕਮਾਈ ਦਾ ਸਾਧਨ ਬਣਾਇਆ ਸੀ ਤੇਰੇ ਕੋਲ? ਤੇਰੇ ਕੋਲ?
ਹਾਂਜੀ।
ਅੱਛਾ, ਹੋਰ ਕਿੱਥੇ ਵੇਚਿਆ ਸੀ ਤੈਨੂੰ?
ਹਾਂਜੀ। ਮੈਨੂੰ ਪਹਿਲਾਂ ਅੱਸੀ ਹਜ਼ਾਰ 'ਚ ਵੇਚਿਆ ਰਾਜਸਥਾਨ 'ਚ।
ਇੱਥੇ? ਇੱਥੇ ਵੀ ਵੇਚਿਆ। ਕਿੰਨੀ ਜਗ੍ਹਾ ਤੇ ਵੇਚਿਆ ਤੈਨੂੰ?
ਰਾਜਸਥਾਨ 'ਚ ਵੇਚ ਦਿੱਤਾ। ਜੋ ਹਾਂ, ਚਾਰ ਜਗ੍ਹਾ ਵੇਚਿਆ ਹੈਗਾ।
ਚਾਰ ਜਗ੍ਹਾ ਤੇ? ਕਿੰਨੀ ਜਗ੍ਹਾ ਤੇ?
ਹਾਂਜੀ।
ਚਾਰ ਜਗ੍ਹਾ ਤੇ ਵੇਚਿਆ।
ਹਾਂਜੀ,
ਅੱਛਾ,
ਚਾਰ ਜਗ੍ਹਾ ਵੇਚ ਦਿੱਤਾ।
ਤੇ ਗਾਂਹ ਦੀ ਗਾਂਹ ਵੇਚ ਦਿੰਦੇ ਸੀਗੇ?
ਹਾਂਜੀ।
ਤੇ ਕਿਸ ਤਰ੍ਹਾਂ ਤੁਸੀਂ ਬਚ ਕੇ ਨਿਕਲ ਆਉਂਦੇ ਸੀਗੇ ਉੱਥੇ?
ਪਤਾ ਨਹੀਂ ਮਾਂ।
ਆਪਣੇ ਰਾਹੀਂ ਨਿਕਲਦੇ ਸੀ ਬਚ ਕੇ ਕਿਵੇਂ?
ਹਾਂਜੀ ਹਾਂਜੀ।
ਠੀਕ।
ਉਸ ਤੋਂ ਬਾਅਦ ਆਪਣੇ ਪੇਕਿਆਂ ਦੇ ਘਰ ਵਿੱਚ ਰਹਿ ਰਹੀ ਮਹਿਲਾ, ਉਸਦੇ ਮਾਪੇ ਜਦੋਂ ਮਰ ਜਾਂਦੇ ਨੇ ਤਾਂ ਅਤਿਆਚਾਰ ਹੋਰ ਵੱਧ ਗਿਆ ਤੇ ਇਸ ਨੂੰ ਕਿਤੇ ਵੇਚ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਦੀ ਮਦਦ ਕਰਨ ਦੇ ਵਾਸਤੇ ਹੋਰ ਜਥੇਬੰਦੀਆਂ ਅੱਗੇ ਆਈਆਂ। ਆਓ ਸੁਣਦੇ ਹਾਂ।
ਪਿਛਲੇ ਦਿਨੀ ਇਹ ਵਿਚਾਰੀ ਬੱਚੀ ਮੇਰੇ ਕੋਲੇ ਆਈ ਤੇ ਆ ਕੇ ਇਹਨੇ ਪਾਣੀ ਮੰਗਿਆ, ਪਰ ਇਹ ਬਹੁਤ ਡਰੀ ਹੋਈ ਸੀ, ਘਬਰਾਈ ਹੋਈ ਸੀ। ਪਿੱਛੇ ਇਹਦੇ ਦੋ ਚਾਰ ਨੌਜਵਾਨ ਸੀਗੇ, ਉਹ ਇਹਨੂੰ ਫੜਨ ਵਾਸਤੇ ਆਏ ਤੇ ਮਗਰ ਹੋਏ ਲੱਗੇ ਹੋਏ ਸਨ।
ਮਗਰ ਲੱਗੇ ਸੀਗੇ?
ਤੇ ਜਦੋਂ ਇਹ ਆ ਕੇ ਮੇਰੇ ਤੋਂ ਪਾਣੀ ਮੰਗਿਆ ਤੇ ਮੈਂ ਕਿਹਾ ਵੀ ਅਹ ਰੁਕ ਜਾ ਵੀਰੇ, ਮੈਂ ਦੇ ਦਿੰਦਾ। ਅੱਗੇ ਹੋਰ ਆ ਗਈ, ਇਹ ਕ- ਘਬਰਾ ਕੇ, ਮੈਂ ਕਿਹਾ ਵੀ ਰੁਕ ਜਾ। ਜਦੋਂ ਦੇਖੇ, ਕਹਿੰਦੇ ਮੈਨੂੰ ਮੈਂ ਕੁੱਟਦੇ ਆ ਕੇ ਮੈਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ। ਮੈਂ ਕਿਹਾ ਕਿਉਂ ਕੁੱਟਿਆ ਜਾਂਦਾ? ਕਹਿੰਦੇ ਮੈਂ ਮੇਰੇ ਸਹੁਰੇ ਪਤਾ ਨਹੀਂ ਇਹਨਾਂ ਨੂੰ ਕੀ ਆਇਆ ਦਿਮਾਗ ਦੇ ਵਿੱਚ। ਤੇ ਜਦੋਂ ਇਹ ਆ ਕੇ, ਮੈਂ ਕਿਹਾ ਵੀ ਮੈਨੂੰ ਮੈਂ ਦੇਖਦਾ ਕੌਣ ਮਾਰਦਾ ਤੈਨੂੰ। ਜਦੋਂ ਮੈਂ ਬਾਹਰ ਗਿਆ ਤੇ ਤੇ ਦੋ ਨੌਜਵਾਨ ਸੀ, ਦੋ ਅਹ ਦੋ ਬੰਦੇ ਹੋਰ ਸੀ, ਇੱਕ ਸਿਆਣੀ ਉਮਰ ਦਾ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਇੱਕ ਬੰਦਾ ਹੋਰ ਸੀ। ਚਾਰ ਬੰਦੇ ਆ ਗਏ ਤੇ ਇਹ ਵਿਚਾਰੀ ਪੇਟੀਆਂ ਵਾਲੇ ਕਮਰੇ ਦੇ ਵਿੱਚ ਪਿੱਛੇ ਉਹਨਾਂ ਨੂੰ ਵੇਖ ਕੇ ਜਿਹੜੀ ਆ ਲੁੱਕ ਗਈ।
ਡਰੀ ਵੀ ਸਹਿਮੀ ਸੀ?
ਡਰੀ, ਬਿਲਕੁਲ ਡਰੀ ਹੋਈ ਸੀ। ਤੇ ਇਹਦੇ ਹਾਲਾਤ ਜਿਹੜੇ ਸਨ ਉਹ ਇੰਨੇ ਵਧੀਆ ਨਹੀਂ ਸੀਗੇ।
ਹਾਂ,
ਅਹ ਜਿਹੜੇ ਕੱਪੜੇ ਸੀਗੇ ਉਹ ਮੈਲੇ ਤੇ ਇਹਦੇ ਲੱਤਾਂ ਦੇ ਵਿੱਚੋਂ ਵੀ ਵਿਚਾਰੀ ਦੇ ਉਹ ਖੂਨ ਜਿਹੜਾ ਵਗ ਰਿਹਾ ਸੀ, ਜ਼ਖਮ ਜਿਹੜੇ।
ਜਿਹੜਾ ਬੱਚੀ ਦੇ ਉੱਤੇ ਤਸ਼ੱਦਦ ਹੋਇਆ, ਪਸ਼ੂਆਂ ਨਾਲ ਵੀ ਲੋਕ ਐਸਾ ਤਸ਼ੱਦਦ ਨਹੀਂ ਕਰਦੇ। ਜਦੋਂ ਇਹਦੇ ਹਾਲਾਤ ਵੇਖੇ, ਇਹਦੀਆਂ ਲੱਤਾਂ 'ਚ ਕੀੜੇ ਪਏ, ਕਿਰਮ ਪਏ ਹੋਏ ਸੀ। ਬੱਚੀ ਬਾਬਾ ਜੀ ਦੇ ਕੋਲੇ ਆ ਕੇ ਇੰਨੀ ਸਹਿਮੀ ਹੋਈ ਸੀ। ਵੇਖੋ, ਸਾਰੇ ਪਿੰਡ ਨੂੰ ਛੱਡ ਕੇ ਇਹਨੂੰ ਗੁਰੂ ਘਰ ਦਿਸਿਆ ਵੀ ਜੇ ਮੈਨੂੰ ਅੱਜ ਬਚਾ ਸਕਦਾ ਤੇ ਗੁਰੂ ਘਰ ਬਚਾ ਸਕਦਾ, ਤੇ ਗੁਰੂ ਨੇ ਗੁਰੂ ਕਿਰਪਾ ਕਰਕੇ ਬਾਂਹ ਫੜ ਲਈ। ਜਦੋਂ ਇਹ ਬੱਚੀ ਨੂੰ ਅਸੀਂ ਆ ਕੇ ਮਿਲੇ, ਇਹਨੂੰ ਇੰਨਾ ਹੌਸਲਾ ਹੋ ਗਿਆ, ਕਹਿੰਦੀ ਮੈਨੂੰ ਮੇਰੇ ਸੌ ਸਿੰਘ ਮਿਲ ਪਿਆ ਮੈਨੂੰ ਮੇਰਾ ਹਾਂ ਜੀ ਜੀ ਕਹਿੰਦੀ ਮੇਰੇ ਸੌ ਵੀਰ ਹੋ ਗਿਆ।
ਵੀ ਮੈਂ ਸਵਰਗ 'ਚ ਆ ਗਈ ਹਾਂ, ਮਤਲਬ ਨਰਕ 'ਚ ਨਿਕਲ ਚੁੱਕੀ ਹਾਂ।
ਅਸੀਂ ਸੌ ਡੇਢ ਸੌ ਸਿੰਘ ਸੀ ਜਥੇਬੰਦੀਆਂ, ਜਦੋਂ ਇਹਨੂੰ ਜਾ ਕੇ ਉੱਥੇ ਫੜਿਆ ਉਹ ਬੀਬੀ ਨੂੰ, ਬਹੁਤ ਜ਼ਿਆਦਾ ਹੌਸਲੇ 'ਚ ਹੋ ਗਈ ਸੀ। ਵੇਖੋ, ਜਿਹੜੀ ਪੰਜਾਬ ਦੀ ਧਰਤੀ ਦੇ ਉੱਤੇ ਅਸੀਂ ਹੋਰਾਂ ਦੀਆਂ ਧੀਆਂ ਭੈਣਾਂ ਨੂੰ ਬਚਾਉਂਦੇ ਰਹੇ ਹਾਂ, ਸਾਡੀਆਂ ਆਪਦੀਆਂ ਹੀ ਰੁਲਦੀਆਂ ਫਿਰਦੀਆਂ ਧੀਆਂ ਭੈਣਾਂ। ਇਹ ਕਲਯੁਗ ਦਾ ਪੂਰਾ ਜ਼ੋਰ ਹੈ ਇਸ ਸਮੇਂ ਜੀ। ਸੋ ਇਹੀ ਕਹਿਣਾ ਚਾਹੁੰਦੇ ਆ, ਹੋਰ ਵੀ ਕਿਸੇ ਵੀਰ ਭੈਣ ਨੂੰ ਕੋਈ ਇਤਲਾਹ ਮਿਲਦੀ ਆ, ਕੋਈ ਇਹੋ ਜਿਹੀ ਬੱਚੀ ਕਿਸੇ ਦੇ ਸ਼ਿਕੰਜੇ ਦੇ ਵਿੱਚ ਹੈ, ਤੇ ਉਹ ਜਥੇਬੰਦੀਆਂ ਨਾਲ, ਆਪਦੇ ਨੇੜਲੀਆਂ ਨਾਲ ਜ਼ਰੂਰ ਸੰਪਰਕ ਕਰਿਓ, ਤਾਂ ਕਿ ਇਹੋ ਜਿਹੀਆਂ ਜਿਹੜੀਆਂ ਬੱਚੀਆਂ ਹਨ ਉਹ ਇਹਨਾਂ ਜ਼ਾਲਮਾਂ ਤੋਂ ਬਚ ਸਕਣ ਜੀ।
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਜਰਾ ਸੁਣਦੇ ਹਾਂ।
ਇਹ ਜੀ ਆਪਾਂ ਨੂੰ ਇੱਕ ਦਰਖਾਸਤ ਰਿਸੀਵ ਹੋਈ ਸੀਗੀ ਰਮਨਦੀਪ ਕੌਰ ਵੱਲੋਂ, ਤੇ ਉਹਨਾਂ ਦੀ ਦਰਖਾਸਤ ਸੀਗੀ ਕਿ ਉਹਨਾਂ ਨੂੰ ਦੋ ਤਿੰਨ ਥਾਵਾਂ 'ਤੇ ਖਰੀਦਿਆ ਵੇਚਿਆ ਗਿਆ ਹੈ, ਤੇ ਉਹ ਬਰਖਿਲਾਫ ਸੀਗੀ ਜੀ ਪਰਮਜੀਤ ਕੌਰ ਵਲੂਰ ਪਿੰਡ ਤੋਂ ਤੇ ਕਪਤਾਨ ਨੇ ਅ, ਨਾਰਾਇਣਗੜ੍ਹ ਤੋਂ। ਤੇ ਇਹਨਾਂ ਦੇ ਚਚੇਰੇ ਭਰਾ ਸੀਗੇ ਜੀ, ਜਿੱਥੇ ਇਹਨਾਂ ਦੇ ਮਾਤਾ ਪਿਤਾ ਦੀ ਡੈਥ ਤੋਂ ਬਾਅਦ ਇਹ ਰਹਿੰਦੀ ਸੀ। ਉਸ ਤੋਂ ਬਾਅਦ ਇਹਨੂੰ ਇੱਕ ਕਿਸੇ ਲੇਡੀਜ਼ ਨਾਲ ਤੋਰ ਦਿੱਤਾ ਜਾਂਦਾ ਹੈ, ਜਿੱਥੇ ਉਹ ਲੇਡੀਜ਼ ਹੀ ਵਾਰ-ਵਾਰ ਅੱਗੇ ਇਹਨੂੰ ਵੇਚਦੀ ਹੈ ਤੇ ਉਸ ਤੋਂ ਬਾਅਦ ਜਦੋਂ ਇੱਥੇ ਫਿਰੋਜ਼ਪੁਰ ਆ ਕੇ ਇਹ ਗੁਰਦੁਆਰਾ ਸਾਹਿਬ ਵਿੱਚ ਆਉਂਦੀ ਹੈ ਤੇ ਇੱਥੋਂ ਦੇ ਪਾਠੀਆਂ ਨੇ ਜਦੋਂ ਇਹਨਾਂ ਨੂੰ ਵੇਖਿਆ ਤੇ ਉਹ ਆਪਣੇ ਥਾਣੇ ਕੁੱਲਗੜ੍ਹੀ ਵਿਖੇ ਫਿਰੋਜ਼ਪੁਰ ਲੈ ਕੇ ਆਏ ਤੇ ਉਸ ਤੋਂ ਬਾਅਦ ਆਪਾਂ ਜੀ ਇਕਹੱਤਰ ਬਟਾ ਪੱਚੀ ਮੁਕੱਦਮਾ ਦਰਜ ਕੀਤਾ ਅੰਡਰ ਸੈਕਸ਼ਨ ਇੱਕ ਸੌ ਤਰਤਾਲੀ ਤੇ ਇੱਕ ਸੌ ਚੁਤਾਲੀ ਬੀ ਐਨ ਐਸ। ਇੱਕ ਜਿਹੜੀ ਗ੍ਰਿ- ਪਰਮਜੀਤ ਕੌਰ ਮੁੱਖ ਆਰੋਪੀ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਤਫਤੀਸ਼ ਜਾਰੀ ਹੈ ਜੀ। ਬਾਕੀ ਤਫਤੀਸ਼ ਤੋਂ ਬਾਅਦ ਪਤਾ ਲੱਗੂ।
ਖੈਰ, ਦੇਖਿਆ ਜਾਵੇ ਅੱਜ ਦੇ ਸਮੇਂ ਦੇ ਵਿੱਚ ਵੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿਨ੍ਹਾਂ ਨੂੰ ਸੁਣ ਕੇ ਰੌਂਗਟੇ ਖੜੇ ਹੋ ਜਾਂਦੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।